ਦੇਖੋ, ਅਸੀਂ ਕਿਸੇ ਨੂੰ ਨਿੰਦਿਆ ਨਹੀਂ ਕਰਨੀ ਚਾਹੀਦੀ। ਮਾੜਾ ਚੰਗਾ ਉਹ ਪਛਾਣ ਸਕਦਾ ਜਿਹੜਾ ਆਤਮਦਰਸ਼ੀ ਹੋ ਜਾਏ। ਜਦੋਂ ਤੁਸੀਂ ਆਤਮਦਰਸ਼ੀ ਹੋ ਜਾਏ, ਪਰਮਾਤਮਾ ਲੀਨ ਹੋ ਜਾਓਗੇ, ਤੇ ਉਹ ਤਾਂ ਫਿਰ ਤੱਕ ਤੁਸੀਂ ਉਸ ਡੈਸਟੀਨੇਸ਼ਨ 'ਤੇ ਪਹੁੰਚ ਗਏ। ਧਰਮ ਜਿਹੜੇ ਅਲੱਗ ਅਲੱਗ ਰਸਤੇ ਨੇ, ਅਲੱਗ ਅਲੱਗ ਰਸਤੇ, ਸੱਚੇ ਰਸਤੇ ਕੋਈ ਐਨ ਡਿਵੋਸ਼ਨ ਨਾਲ, ਪੂਰੇ ਡਿਵੋਸ਼ਨ ਨਾਲ ਚੱਲਦਾ ਆ, ਉਸ ਰਸਤੇ ਆਪਣਾ ਚੱਲਦਾ ਆ ਵੀ ਮੈਂ ਅੱਲਾ ਨੂੰ ਮਿਲਣਾ, ਖੁਦਾ ਨੂੰ ਮਿਲਣਾ, ਵਾਹਿਗੁਰੂ ਨੂੰ ਮਿਲਣਾ, ਸੱਚੇ ਮਨ ਨਾਲ ਚੱਲਦਾ ਆ ਅਗਰ, ਤੇ ਫਿਰ ਉਹਦੇ ਦਵੈਤ ਨਹੀਂ ਹੈ ਵੀ ਜਿਹੜਾ ਸਿੱਖ ਹੋ ਰਿਹਾ ਤੇ ਮੁਸਲਮਾਨ ਹੋ ਰਿਹਾ, ਹਿੰਦੂ ਹੋ ਰਿਹਾ, ਦੂਸਰਾ ਹੋ ਰਿਹਾ, ਉਹ ਉਹਦੇ ਚੋਂ ਨਿਕਲ ਜਾਏ ਤਾਂ ਫਿਰ ਰਸਤਾ ਬਿਲਕੁਲ ਠੀਕ ਹੈ, ਉਹਦਾ ਸੱਚੇ ਰਸਤੇ ਚੱਲ ਰਿਹਾ। ਤੇ ਜੇ ਉਹ ਕਹੇ ਕਿ ਮੇਰਾ ਰਸਤਾ ਹੀ ਠੀਕ ਹੈ, ਬਾਕੀ ਨਹੀਂ ਠੀਕ, ਤੇ ਫਿਰ ਭਈ ਉਹ ਉਸ ਰਸਤੇ 'ਤੇ ਉਹਦਾ ਹਉਮੈ ਹੈ ਉਹਨੂੰ, ਹਉਮੈ ਨਾਮੇ ਨਾਲ ਵਿਰੋਧ ਦੋਏ ਨਾ ਵਸੇ ਕਿਤਾ ਹੈ। ਜੇ ਕਹੇ ਮੇਰਾ ਹੀ ਰਸਤਾ ਠੀਕ ਹੈ ਤਾਂ ਉਹਦੀ ਹਉਮੈ ਹੈ, ਉਹ ਫਿਰ ਨਹੀਂ ਉਸ ਚੱਲਦਾ ਚੰਗੀ ਤਰ੍ਹਾਂ। ਤੇ ਇਸ ਦਾ ਮਤਲਬ ਤੁਸੀਂ ਰਸਤਾ ਜਿਹੜਾ ਵੀ ਤੁਹਾਨੂੰ ਮਿਲਿਆ ਰਸਤਾ, ਉਹ 'ਤੇ ਪ੍ਰੇਮ ਨਾਲ ਚਲੋ, ਦੂਸਰਾ ਨੂੰ ਕਿਉਂ ਨਿੰਦੀ ਹੋ? ਫਰਜ਼ ਕਰੋ ਦਿੱਲੀ ਆਉਣਾ ਕਿਸੇ ਨੇ, ਨਿਊਯਾਰਕ ਤੋਂ ਆਪਣਾ ਰਸਤਾ ਫੜੇ, ਟੋਰਾਂਟੋ ਤੋਂ ਆਪਣਾ ਰਸਤਾ ਫੜੇ, ਇੰਗਲੈਂਡ ਤੋਂ ਆਪਣਾ ਰਸਤਾ ਫੜੇ। ਜੇ ਮੈਂ ਕਹਾਂ ਕਿ ਤੂੰ ਪਹਿਲੇ Badu Sahib ਆ ਤੇ ਫਿਰ ਮੈਂ ਤੈਨੂੰ ਦਿੱਲੀ ਲਿਜਾਨਾ, ਤਾਂ ਉਹ ਮੇਰੀ ਬੇਵਕੂਫੀ ਹੈ ਨਾ। ਪ੍ਰੇਮ ਨਾਲ ਆਪਣਾ ਰਸਤਾ ਸਿੱਧੇ ਆਏ, ਜਿੱਥੇ ਦਿੱਲੀ ਆਏ। ਤੇ ਇਹ ਜਿਹੜਾ ਕਹਿਣਾ ਕਿ ਮੇਰਾ ਰਸਤਾ ਠੀਕ ਹੈ, ਦੂਸਰਾ ਰਸਤਾ ਠੀਕ ਹੈ, ਦੂਸਰਾ ਰਸਤਾ, ਸਾਰੇ ਰਸਤੇ ਠੀਕ ਨੇ ਜੀ ਸੱਚੇ ਮਨ ਨਾਲ ਚਲੋ ਤੇ। ਮਗਰ ਇਹ ਹੈ ਵੀ ਉਹਦੇ 'ਤੇ ਚੱਲਣਾ ਜਿਹੜਾ ਇਹ ਮੁਸ਼ਕਿਲ ਆ, ਜਿਹੜਾ ਕਿ ਦੇਖਣਾ ਪੈਣਾ ਤੇ ਤੁਹਾਨੂੰ ਸੁਣਨਾ ਚਾਹੀਦਾ ਵੀ ਕਿਸ ਤਰ੍ਹਾਂ ਅਸੀਂ ਉਸ ਮਾਰਗ 'ਤੇ ਚੱਲਣ ਵਾਸਤੇ ਮਨ ਵੇਚੇ ਸਤਿਗੁਰੂ ਕੇ ਪਾਸ ਤੇ ਸੇਵਕ ਕੇ ਕਾਰਜ ਰਾਸ। ਇਸ ਕਰਕੇ ਕਿ ਮਨ ਨੂੰ ਵੇਚੋ ਤੁਸੀਂ ਪਰਮਾਤਮਾ ਦੇ ਅੱਗੇ, ਫਿਰ ਰਸਤਾ ਕੋਈ ਹੋਏ ਤੁਸੀਂ ਸੱਚੇ ਮਨ ਨਾਲ ਚੱਲੋਗੇ। ਹੁਣ ਕਈਆਂ ਨੇ ਬੁੱਤ ਪੂਜਾ ਕਰਦੇ ਕਰਦੇ ਵੀ ਰਾਮਾਨੰਦ ਗੌੜ ਬ੍ਰਾਹਮਣ ਪੂਜਾ ਕਰਦਾ ਸੀ ਬੁੱਤਾਂ ਦੀ, ਫਿਰ ਅਖੀਰ ਤੇ ਨਿਰੰਕਾਰ ਦੇ ਕਹੇ ਕੱਤ ਜਾਈਏ ਘਰ ਲਾਗੋ ਰਗ ਆਈਏ, ਕਿੱਥੇ ਹੁਣ ਜਾਵਾਂ, ਹੁਣ ਮੇਰੇ ਅੰਦਰ ਪਰਮਾਤਮਾ ਵਸ ਗਿਆ। ਇਹ ਹੈ ਕਿ ਤੁਹਾਡਾ ਪ੍ਰੇਮ ਕਰਨਾ, ਮੈਂ ਤੁਹਾਡੇ ਜੱਟ ਦੀ ਗੱਲ ਸੀ, ਆਪ ਤੁਹਾਨੂੰ ਪੰਸਹਿਰੀ ਮਿਲੀ ਸੀ, ਮਗਰ ਉਹਦਾ ਜਿਹੜਾ ਪ੍ਰੇਮ ਸੀ ਪ੍ਰਭੂ ਨਾਲ, ਉਹ ਪ੍ਰੇਮ ਨਾਲ ਮੈਂ ਉਹਦੀ ਹਉਮੈ ਖਤਮ ਹੋਈ ਤੇ ਉਹ ਗੁਰੂ ਨਾਲ ਮਿਲ ਗਿਆ, ਪਰਮਾਤਮਾ ਮਿਲ ਗਿਆ। ਇਸ ਕਰਕੇ ਰਸਤੇ ਨੂੰ ਕਹਿਣਾ ਵੀ ਫਲਾਣਾ ਰਸਤਾ ਖਰਾਬ ਆ, ਫਲਾਣਾ ਰਸਤਾ ਖਰਾਬ ਆ, ਇਹ ਨਹੀਂ ਸਾਨੂੰ ਕਰਨਾ ਚਾਹੀਦਾ। ਇਹ ਹਉਮੈ ਆਉਂਦੀ ਹੈ। ਬਾਕੀ ਇਹ ਹੈ ਕਿ ਤੁਸੀਂ ਆਪਣੇ ਸੱਚੇ ਮਾਰਗ 'ਤੇ ਚਲੋ, ਲੋਕੀ ਤੁਹਾਨੂੰ ਆਪੇ ਫਾਲੋ ਕਰਨਗੇ ਵੀ ਇਹ ਰਸਤਾ ਠੀਕ ਹੈ, ਇਹ ਰਸਤਾ ਸਫੈਦ ਹੈ।
ਕਿਸੇ ਨੂੰ ਕਿਸੇ ਤੋਂ ਨਿੰਦਣਾ ਨਹੀਂ ਚਾਹੀਦਾ, ਕਿਸੇ ਨੂੰ ਸੱਚੇ ਮਾਰਗ 'ਤੇ ਜੇ ਚੱਲਦਾ ਹੈ ਤਾਂ ਚੱਲਦਾ ਰਹੇ। ਮੈਂ ਪਹਿਲੇ ਵੀ ਤੁਹਾਨੂੰ ਇੱਕ Sant ਤੇਜੇ ਜੀ ਮਹਾਰਾਜ ਸਾਖੀ ਸੁਣਾਈ ਸੀ। ਜਾ ਰਹੇ ਸੀ ਸੇਵਾਦਾਰ ਤੇ ਪਿੱਛੋਂ ਉਹ ਕੀੜਿਆਂ ਮਕੌੜਿਆਂ ਨੂੰ ਉਹ ਮੰਦਰ ਵਾਲੇ ਸਾਰੇ ਦਾਣੇ ਪਾ ਰਹੇ ਸੀ। ਸੰਤਾਂ ਦੇ ਸੇਵਕ ਹੱਸ ਰਹੇ ਸੀ ਦੇਖਦੇ ਵੀ ਇਹ ਕੀ ਕਰ ਰਹੇ ਨੇ। ਸੰਤ ਜੀ ਮਹਾਰਾਜ ਦੇਖ ਕੇ ਉਹਨੂੰ ਘੂਰਿਆ, ਹੁਣ ਕਿਹਾ ਵੀ ਸੱਚੇ ਮਨ ਨਾਲੇ ਅਗਰ ਕੀੜਿਆਂ ਨੂੰ ਪਾ ਰਹੇ ਨੇ ਦਾਣੇ ਦੂਣੇ ਜਾਂ ਖਾਣ ਦੀ ਚੀਜ਼ਾਂ ਵਿੱਚ, ਸੱਚੇ ਮਨ ਨਾਲ ਪਾ ਰਹੇ ਤਾਂ ਇਹਨਾਂ ਨੂੰ ਵੀ ਸੱਚੇ ਮਾਰਗ ਮਿਲ ਜਾਏਗਾ, ਸੱਚੇ ਰਸਤੇ ਚੱਲ ਪਏਗਾ। ਸਾਚ ਕਹੂੰ ਸੁਣ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪ੍ਰੇਮ ਦਾ ਮੈਂ ਤੋਂ ਪਰੇ, ਬਿਯੋਂਡ ਈਗੋ। ਉਹ ਜਿਨ ਕੀਤਾ ਕਿਸੇ ਰਸਤੇ ਚੱਲੇ, ਜਿਨ ਪ੍ਰੇਮ ਕੀਤਾ ਉਹ ਆਪੇ ਪਰਮਾਤਮਾ ਰਸਤੇ ਚੱਲਦਾ। ਧਰਮਾਂ ਦੇ ਵਿੱਚ ਜਾ ਕੇ ਉਹਨੂੰ ਮੰਨੀ ਜਾਣਾ ਕਰਨੀ ਜਾਣਾ, ਇੱਕ ਜਿਸ ਧਰਮ 'ਚ ਹੈ ਉਸ ਧਰਮ ਦੇ ਵਿੱਚ ਸੱਚੇ ਧਰਮ 'ਤੇ ਉਹ ਰਸਤੇ ਚੱਲੇ। ਤੇ ਦੂਸਰੇ ਉਹਦਾ ਜਿੱਥੇ ਦੂਸਰਿਆਂ ਸਾਰਿਆਂ 'ਚ ਜਾਂਦਾ ਰਹੇਗਾ ਪਜ਼ਲ ਹੋ ਜਾਏਗਾ। ਬਾਕੀ ਸਤਿਕਾਰ ਸਾਰਿਆਂ ਦਾ ਧਰਮਾਂ ਦਾ ਕਰੋ। ਜੇ ਕੋਈ ਦੂਸਰੇ ਰਸਤੇ ਚੱਲ ਰਿਹਾ, ਆਪਣੇ ਧਰਮ ਚੱਲ ਰਿਹਾ, ਤਾਂ ਉਹਨੂੰ ਇਹ ਨਾ ਕਹੋ ਵੀ ਤੂੰ ਗਲਤ ਚੱਲ ਰਿਹਾ। ਮਗਰ ਤੁਸੀਂ ਜਿਸ ਰਸਤੇ ਚੱਲ ਰਹੇ ਹੋ, ਜੋ ਤੁਹਾਡਾ ਆਪਣਾ ਰਸਤਾ ਆ, ਜਿਸ ਹੁਣ ਸਿੱਖ ਆ, ਸਿੱਖ ਦਾ ਆਪਣਾ ਰਸਤਾ ਹੈ, ਮੁਸਲਮਾਨ ਦਾ ਆਪਣਾ ਰਸਤਾ ਹੈ, ਕ੍ਰਿਸਚਨ ਦਾ ਆਪਣਾ ਰਸਤਾ ਹੈ, ਹਿੰਦੂਇਜ਼ਮ ਦਾ ਆਪਣਾ ਰਸਤਾ ਹੈ। ਤਾਂ ਕਹਿਣ ਦਾ ਭਾਵ ਆ ਵੀ ਉਹਨਾਂ ਨੂੰ ਆਪਾਂ ਕਿਉਂ ਕੰਡਮ ਕਰੀਏ ਵੀ ਤੂੰ ਯਾਰ ਰਸਤਾ ਖਰਾਬ ਆ ਤੇਰਾ, ਠੀਕ ਹੈ। ਤੁਸੀਂ ਆਪਣੇ ਸੱਚੇ ਦਿਲ ਨਾਲ ਚਲੋ, ਸੱਚੇ ਮਨ ਨਾਲ ਤੁਸੀਂ ਚੱਲੋਗੇ ਤੇ ਪ੍ਰੇਮ ਨਾਲ ਚੱਲੋਗੇ ਤਾਂ ਤੁਸੀਂ ਪਰਮਾਤਮਾ ਮਿਲ ਜਾਓਗੇ। ਗੱਲ ਤਾਂ ਸਾਰੀ ਜਿਸ 'ਤੇ ਆ। ਸਾਚ ਕਹੂੰ ਸੁਣ ਲਿਓ ਸਭੇ ਜਨ ਪ੍ਰੇਮ ਕੀਓ ਤਿਨ ਹੀ ਪ੍ਰਭ। ਪ੍ਰੇਮ ਦਾ ਮਾਰਗ ਆ, ਪ੍ਰੇਮ ਦਾ ਮਾਰਗ ਤੇ ਚਲੋ। ਰਸਤੇ ਤੇ ਸਾਰੇ ਅੱਛੇ ਨੇ ਜੇ ਪ੍ਰੇਮ ਨਾਲ ਚਲੋ, ਜੇ ਨਾ ਪ੍ਰੇਮ ਨਾਲ ਚਲੋ ਤਾਂ ਸਾਰੇ ਫਿਰ ਬੁੱਤ ਪੂਜਾ ਹੀ ਆ ਜਾਂ ਦੁਨਿਆਵੀ ਗੱਲਾਂ ਹੀ ਆ।